ਬੜੀ ਵਾਰੀ ਪਾਣੀ ਆਇਆ, ਬੜੀ ਵਾਰੀ ਬੰਨ੍ਹ ਟੁੱਟਿਆ। ਅਸੀਂ ਉਰੇ ਸੰਨ 47 ਦੇ ਬੈਠੇ ਹਾਂ। ਹੁਣ ਸਾਨੂੰ ਕਹਿੰਦੇ ਘਰ ਖਾਲੀ ਕਰ ਦਿਓ, ਘਰ ਵੀ ਨਹੀਂ ਛੱਡਣਾ ਅਸੀਂ, ਜੋ ਮਰਜ਼ੀ ਹੋ ਜਾਏ। ਹੁਣ ਜਦੋਂ ਆਹ ਬੰਨ੍ਹ ਲੱਗਿਆ ਜਿਹੜਾ, ਇਹ 71 72 ਚ ਲੱਗਿਆ, ਮੈਨੂੰ ਮਾੜਾ ਮਾੜਾ ਪਤਾ, ਜਦੋਂ ਲਿਆ ਸੀ ਇਹ ਗਧਿਆਂ ਨਾਲ।
ਇਸ ਜਗ੍ਹਾ ਤੇ ਪਾਣੀ ਆਇਆ ਤਾਂ ਨਹੀਂ ਕਦੇ ਪਹਿਲਾਂ, ਪਹੁੰਚਿਆ ਤਾਂ ਨਹੀਂ?
ਪਾਣੀ ਆਉਂਦਾ ਜੀ, ਸਾਡੇ ਆਲੇ ਦੁਆਲੇ ਖੇਤਾਂ 'ਚ ਰਹਿੰਦਾ। ਘੱਟੋ ਘੱਟ ਨਹੀਂ 200-250 ਏਕੜ ਜ਼ਮੀਨ ਸਾਡੀ ਵਿੱਚ ਚੱਲ ਗਈ।
ਦੇਖੋ, ਸਸਰਾਲੀ ਜਿਸ ਜਗ੍ਹਾ ਤੇ ਬੰਨ ਹਲਕਾ ਜਿਹਾ ਟੁੱਟਿਆ ਜ਼ਰੂਰ ਹੈ, ਜਿਸ ਜਗ੍ਹਾ ਤੇ ਪਾਣੀ ਹੈ ਉਹ ਤਸਵੀਰ ਮੈਂ ਤੁਹਾਨੂੰ ਦਿਖਾ ਰਿਹਾ, ਮਹਿਜ 100 ਮੀਟਰ ਦੀ ਦੂਰੀ ਤੇ ਹੈ। ਹਾਲਾਂਕਿ ਕੋਈ ਡਰਨ ਦੀ ਲੋੜ ਨਹੀਂ ਹੈ, ਸਥਿਤੀ ਬਿਲਕੁਲ ਕੰਟਰੋਲ ਦੇ ਵਿੱਚ ਹੈ। ਔਰ ਇੱਥੇ ਹੀ ਲਾਗੇ 100-150 ਮੀਟਰ ਦੂਰੀ ਦੇ ਵਿੱਚ ਘਰ ਵੀ ਨੇ, ਰਿਹਾਇਸ਼ੀ ਘਰ ਨੇ। ਇੱਕ ਵਾਰ ਮੈਂ ਤਸਵੀਰਾਂ ਤੁਹਾਨੂੰ ਦਿਖਾ ਰਿਹਾ, ਇੱਧਰ ਘਰ ਨੇ, ਅੱਗੇ ਸਾਰੇ ਘਰ ਨੇ। ਔਰ ਪਿੰਡ ਦੇ ਜੋ ਲੋਕ ਆ ਉਹਨਾਂ ਦੇ ਨਾਲ ਗੱਲਬਾਤ ਕਰਨ ਦੀ ਕਰਦੇ ਆ ਕਿ ਆਖਿਰਕਾਰ ਕਿਸ ਤਰੀਕੇ ਦਾ ਮਾਹੌਲ ਹੈ। ਬਾਪੂ ਜੀ, ਕਿਸ ਤਰੀਕੇ ਦਾ ਮਾਹੌਲ ਆ? ਸਥਿਤੀ ਤਣਾਅਪੂਰਵ ਤਾਂ ਨਹੀਂ ਹੈ ਹੁਣ? ਠੀਕ ਹੈ?
ਮਾਹੌਲ ਤਾਂ ਜਿਹੜਾ ਹਜੇ ਠੀਕ ਆ। ਜਿਹੜਾ ਜਦੋਂ ਡੀਸੀ ਸਾਹਿਬ ਅੱਜ ਤੋਂ 10-12 ਦਿਨ ਪਹਿਲਾਂ ਆਏ ਸੀਗੇ, ਉਦੋਂ ਸਾਰਾ ਹੱਲ ਹੋ ਸਕਦਾ ਸੀ, ਪਰ ਡੀਸੀ ਸਾਹਿਬ ਕਹਿੰਦੇ ਆ ਜੀ ਜੇ ਥੋੜਾ ਜਿਹਾ ਹੋਰ ਨੇੜੇ ਆਊਗਾ ਉਦੋਂ ਕਰਾਂਗੇ। ਇਹ ਤਾਂ ਇਹਨਾਂ ਨੇ ਉਹ ਗੱਲ ਕਰਤੀ ਵੀ ਨੇੜੇ ਆਈ ਚੰਨ ਪਿੰਡੋਂ ਕੁੜੀ ਦੇ ਕੰਨ। ਠੀਕ ਆ ਕਿ ਇਹਨਾਂ ਨੇ ਕੋਈ ਮਸਲਾ ਹੱਲ ਨਹੀਂ ਕੀਤਾ। ਸਾਡੀ ਡਿਮਾਂਡ ਸੀਗੀ ਵੀ ਪੱਥਰ ਮੰਗਾ ਦਿਓ ਤੇ ਜਾਲ ਮੰਗਾ ਦਿਓ ਤਾਰਾਂ ਦੇ, ਵੀ ਉਹਦੇ ਵਿੱਚ ਪੱਥਰ ਪਾ ਕੇ ਸਟੱਡ ਲੱਗਿਆ ਜਾਵੇ ਤੇ ਰੁਕ ਸਕਦਾ, ਪਰ ਇਹਨਾਂ ਨੇ ਕੁਝ ਨਹੀਂ ਭੇਜਿਆ।
ਠੀਕ ਹੈ। ਠੀਕ ਹੈ।
ਕਿਸੇ ਸਰਕਾਰ ਨੇ ਸਾਨੂੰ ਕੁਝ ਨਹੀਂ ਦਿੱਤਾ। ਜਦੋਂ ਬੰਨ੍ਹ ਦੇ ਲਵੇ ਆ ਗਿਆ, ਕਹਿੰਦੇ ਹੁਣ ਇਹਨੂੰ ਬੰਨੋ, ਫਿਰ ਬੰਨ ਹੋ ਜਾਊਗਾ ਉਹ? ਤੁਸੀਂ ਦੱਸੋ ਪਹਿਲਾਂ।
ਬਿਲਕੁਲ।
ਤੁਸੀਂ ਹੁਣ ਮੇਰੇ ਗੇਟ ਤੇ ਆਏ, ਇੰਟਰਵਿਊ ਮੈਂ ਦੇ ਰਿਹਾ, ਠੀਕ ਆ? ਆਏ ਤਾਂ ਤਾਂ ਹੀ ਲਈ ਆ, ਜੇ ਤੁਸੀਂ ਬੰਨ ਤੇ ਹੁੰਦੇ ਕੀ ਇੰਟਰਵਿਊ ਹੋਣੀ ਸੀਗੀ? ਹੁਣ ਇਹਦਾ ਨੁਕਸਾਨ ਹੋ ਗਿਆ, ਘੱਟੋ ਘੱਟ ਨਹੀਂ 200-250 ਏਕੜ ਜ਼ਮੀਨ ਸਾਡੀ ਵਿੱਚ ਚੱਲ ਗਈ ਪਿੰਡ ਵਾਲਿਆਂ ਦੀ, ਠੀਕ ਆ? ਤੇ ਜਿਹੜੇ ਚੌਲ ਲੱਗੇ ਹੋਏ ਸੀਗੇ, ਫਸਲਾਂ ਬੀਜੀਆਂ ਸੀਗੀਆਂ, ਉਹ ਸਾਰੀਆਂ ਚੱਲ ਗਈਆਂ। ਹੁਣ ਆ ਸਾਹਮਣੇ ਸੜਕ ਜਾਂਦੀ ਆ, ਸਵੇਰੇ ਮੈਂ ਦੇਖ ਕੇ ਆਇਆ, ਉਹ ਸੜਕ ਵੀ ਢਹਿਣ ਲੱਗ ਗਈ।
ਠੀਕ ਹੈ।
ਉਰਲੇ ਪਾਸੇ ਵੀ ਢਾਹ ਲੱਗੂਗੀ, ਹਜੇ ਹਟਦੀ ਨਹੀਂ ਹੈਗੀ ਇਹ।
ਬਾਪੂ, ਅਸੀਂ ਦੇਖ ਕੇ ਆਏ ਹਾਂ, ਹਾਲਾਂਕਿ ਢਾਹ ਲੱਗੀ ਹੈ, ਇੱਕ ਸਾਈਡ ਤੋਂ ਪਾਣੀ ਆਇਆ, ਕਹਿੰਦੇ ਨੀਵਾਂ ਸੀ ਇੱਕ ਸਾਈਡ ਤੋਂ ਖੇਤ, ਉਹ ਖੇਤ ਦੇ ਵਿੱਚ ਪਾਣੀ ਆਇਆ, ਹਾਲੇ ਸਥਿਤੀ ਬਿਲਕੁਲ ਕੰਟਰੋਲ ਦੇ ਵਿੱਚ ਹੈ। ਘਰ ਤਾਂ ਨਹੀਂ ਲੋਕ ਖਾਲੀ ਕਰ ਰਹੇ, ਪਿੰਡ ਤਾਂ ਨਹੀਂ ਛੱਡ ਕੇ ਜਾ ਰਹੇ ਨੇ, ਠੀਕ ਹੈ ਮਾਹੌਲ ਨਾ?
ਦੇਖੋ ਜੀ, ਪਿੰਡ ਮੈਂ ਗਿਆ ਨਹੀਂ, ਮੈਂ ਰਹਿਣਾ ਢਿੱਲਾ ਥੋੜਾ ਜਿਹਾ, ਮੈਂ ਆਪਣੇ ਘਰੇ ਬੈਠਾ। ਅਸੀਂ ਉਰੇ ਸੰਨ 47 ਦੇ ਬੈਠੇ ਆ। ਹੁਣ ਸਾਨੂੰ ਕਹਿੰਦੇ ਘਰ ਖਾਲੀ ਕਰ ਦਿਓ। ਜੇ ਮੇਰੇ ਗੱਲ ਵੀ ਦੋ ਘੋੜੇ ਆਣਗੇ ਤਾਂ ਮੇਰਾ ਸਮਾਨ ਜਾਊਗਾ।
ਠੀਕ ਹੈ।
ਇੱਕ ਘੋੜੇ 'ਚ ਨਹੀਂ ਜਾਣਾ, ਮੈਨੂੰ ਪਤਾ ਸਮਾਨ ਬਹੁਤ ਹੈ ਜ਼ਿਮੀਂਦਾਰਾਂ ਦਾ, ਸਮਾਨ ਥੋੜਾ ਤਾਂ ਨਹੀਂ ਹੁੰਦਾ।
ਬਿਲਕੁਲ।
ਇੰਨਾ ਸਮਾਨ ਆ ਮੇਰੇ ਕੋਲੇ, ਤੇ ਹੁਣ ਕਿੱਥੇ ਜਾਵਾਂਗੇ ਅਸੀਂ?
ਠੀਕ ਹੈ।
ਹੁਣ ਜਦੋਂ ਆਹ ਬੰਨ ਲੱਗਿਆ ਜਿਹੜਾ, ਇਹ 71 72 ਚ ਲੱਗਿਆ, ਮੈਨੂੰ ਮਾੜਾ ਮਾੜਾ ਪਤਾ, ਜਦੋਂ ਲਿਆ ਸੀ ਇਹ ਗਧਿਆਂ ਨਾਲ, ਫਿਰ ਇਹਦੀ ਰਿਪੇਅਰ ਕੀਤੀ, ਫਿਰ ਆਏ ਰਾਜਸਥਾਨ ਤੋਂ ਊਠ, ਊਠਾਂ ਵਾਲਿਆਂ ਨਾਲ ਰਿਪੇਅਰ ਕੀਤੀ।
ਅਸੀਂ ਇੱਥੋਂ ਕਿਤੇ ਨਹੀਂ ਗਏ ਹੈਗੇ।
ਠੀਕ ਹੈ।
ਬੜੀ ਵਾਰੀ ਪਾਣੀ ਆਇਆ, ਬੜੀ ਵਾਰੀ ਬੰਨ੍ਹ ਟੁੱਟਿਆ, ਪਰ ਅਸੀਂ ਨਹੀਂ ਗਏ।
ਅੱਛਾ, ਤੁਸੀਂ ਕਿਹਾ ਬੜੀ ਵਾਰੀ ਬੰਨ ਟੁੱਟਿਆ, ਬੜੀ ਵਾਰੀ ਪਾਣੀ ਆਇਆ, ਇਸ ਜਗ੍ਹਾ ਤੇ ਪਾਣੀ ਆਇਆ ਤਾਂ ਨਹੀਂ ਕਦੇ ਪਹਿਲਾਂ, ਪਹੁੰਚਿਆ ਤਾਂ ਨਹੀਂ?
ਪਾਣੀ ਆਉਂਦਾ ਜੀ, ਸਾਡੇ ਆਲੇ ਦੁਆਲੇ ਖੇਤਾਂ 'ਚ ਰਹਿੰਦਾ, ਸਾਡੇ ਆਪਣੇ ਘਰ 'ਚ ਨਹੀਂ ਵੜਦਾ ਨਾ, ਅੱਗੇ ਨਹੀਂ ਆਉਂਦਾ
ਠੀਕ ਹੈ। ਮਤਲਬ ਅੱਗੇ ਨਹੀਂ ਜਾਂਦਾ ਪਾਣੀ ਅੱਛਾ, ਮੈਂ ਦੇਖ ਪਾ ਰਿਹਾ ਉੱਥੇ ਹੋਰ ਵੀ ਘਰ ਨੇ, ਬਹੁਤ ਘਰ ਨੇ, ਕੋਈ ਆਪਣਾ ਘਰ ਛੱਡ ਕੇ ਤਾਂ ਨਹੀਂ ਗਿਆ ਹਲੇ?
ਨਾ ਜੀ ਨਾ, ਕੋਈ ਨਹੀਂ ਗਿਆ ਜੀ, ਕੋਈ ਵੀ ਨਹੀਂ ਗਿਆ।
ਅੱਛਾ, ਲੋਕਾਂ ਨੂੰ ਕੀ ਮੈਸੇਜ ਦੇਣਾ ਚਾਹੋਗੇ? ਕਈ ਲੋਕ ਨਾ ਵੀ ਵੀਡੀਓ ਪਾ ਰਹੇ ਨੇ, ਗਲਤ ਅਫਵਾਹਾਂ ਚਲਾ ਰਹੇ ਨੇ ਕਿ ਪਾਣੀ ਆ ਗਿਆ, ਬੰਨ ਟੁੱਟ ਗਿਆ, ਲੋਕਾਂ ਦੇ ਘਰਾਂ ਦੇ ਵਿੱਚ ਪਾਣੀ ਚਲ ਗਿਆ।
ਇਹ ਤਾਂ ਮੈਂ ਕਹਿੰਦਾ ਜਿਹੜੇ ਗਲਤ ਹਵਾ ਉਡਾਉਂਦੇ ਹੈਗੇ ਨਾ, ਇਹਨਾਂ ਦੇ ਡੰਡਾ ਲੈ ਲਵੇ। ਪਹਿਲਾਂ ਤਾਂ ਇਹਨਾਂ ਦੇ ਮੋਬਾਈਲ ਫੜ ਕੇ ਦਰਿਆ 'ਚ ਸਿੱਟੇ ਸਾਰਿਆਂ ਦੇ, ਠੀਕ ਆ। ਹੁਣ ਮੈਂ ਵੀ ਇੱਥੇ ਬੈਠਾ, ਮੇਰੇ ਕੋਲ ਵੀ ਹੈਗਾ ਮੋਬਾਈਲ, ਮੈਂ ਵੀ ਦੇ ਸਕਦਾ ਇੰਟਰਵਿਊ ਪਾ ਸਕਦਾ ਵਾਂ, ਵੀਡੀਓ ਪਾ ਸਕਦਾ। ਹੁਣ ਰਾਤ ਨੂੰ ਮੈਨੂੰ 2-2 ਵਜੇ ਤੱਕ ਸਾਡੇ ਰਿਸ਼ਤੇਦਾਰ, ਮੁੰਡਾ ਬੇਟਾ ਮੇਰਾ ਬਾਹਰ ਆ, ਰਾਤ ਨੂੰ 2-2 ਵਜੇ ਤੱਕ ਮੈਨੂੰ ਸੌਣ ਨਹੀਂ ਦਿੰਦੇ, ਫੋਨ ਆਉਂਦੇ ਆ, ਡੈਡੀ ਕਿੱਦਾਂ? ਮੈਂ ਕਿਹਾ ਤੁਸੀਂ ਟੈਨਸ਼ਨ ਨਾ ਲਓ, ਆਪਾਂ ਨਹੀਂ ਰੁੜਦੇ ਹੈਗੇ, ਆਪਾਂ ਨਹੀਂ ਜਾਂਦੇ, ਘਰ ਵੀ ਨਹੀਂ ਛੱਡਣਾ ਅਸੀਂ, ਜੋ ਮਰਜ਼ੀ ਹੋ ਜਾਏ।
ਬਿਲਕੁਲ।
ਇੱਥੇ ਜੰਮੇ, ਇੱਥੇ ਪਲੇ ਆ, ਭਰੇ, ਅਸੀਂ ਨਹੀਂ ਛੱਡ ਸਕਦੇ।
ਅੱਛਾ ਬਾਪੂ, ਚਲੋ ਪਰਮਾਤਮਾ ਕਰੇ ਨੁਕਸਾਨ ਨਹੀਂ ਹੋਇਆ, ਨਾ ਹੋਵੇ, ਨਾ ਬੰਨ ਟੁੱਟੇ, ਹਨਾ। ਅੱਛਾ, ਜਿਹੜੇ ਅੱਗੇ ਸਤਲੁਜ ਦੇ ਨਾਲ ਲੱਗਦੇ ਕਿੰਨੇ ਕੁ ਖੇਤ ਉਹਨੇ ਆਪਣੀ ਚਪੇਟ ਦੇ ਵਿੱਚ ਲਏ, ਕਿੰਨੇ ਕੁ ਕਿੱਲੇ ਸੀਗੇ?
ਮੈਂ ਤੁਹਾਨੂੰ ਦੱਸਿਆ ਨਾ ਵੀ ਘੱਟੋ ਘੱਟ 200-250 ਕਿੱਲਾ ਚੱਲ ਗਿਆ।
ਅੱਛਾ, 200-250 ਕਿੱਲੇ।
ਹਾਂਜੀ, ਜਿਹੜੀਆਂ ਫਸਲਾਂ ਉਹ ਅਲੱਗ ਚੱਲ ਗਈਆਂ, ਬਾਹਲਾ ਬਾਹਲਾ ਨੁਕਸਾਨ ਹੋ ਗਿਆ।
ਵਾਹਵਾ ਨੁਕਸਾਨ ਹੋ ਗਿਆ ਲੋਕਾਂ।
ਹੁਣ ਇੱਕ ਮੁੰਡੇ ਦੇ 7-8 ਕਿੱਲੇ ਸੀਗੇ, ਉਹਦਾ ਵਿਚਾਰਾ ਦਾ ਬਚਿਆ ਹੀ ਕੁਛ ਨਹੀਂ। ਮੋਟਰ ਲੱਗੀ ਹੋਈ ਸੀਗੀ, ਮੋਟਰਾਂ 4-5 ਤਾਂ ਮੋਟਰਾਂ ਚੱਲ ਗਈਆਂ। ਆਹ ਦੇਖੋ, ਆਹ ਮੇਰੇ ਅੰਦਰ ਕੈਮਰਾ ਘੁਮਾਓ, ਆ ਮੈਂ ਇੰਜਣ ਆਪ ਦੇ ਖੁਦ ਚੱਕ ਕੇ ਲਿਆ ਦਰਿਆ ਦੇ ਵਿੱਚੋਂ। ਮੁੰਡੇ ਦੇ ਮੇਰੇ ਟਰੈਕਟਰ ਖੜਾ ਅੰਦਰ 855, ਬੈਟਰੀ ਲੈਣ ਗਿਆ, ਕਹਿੰਦਾ ਡੈਡੀ ਮੈਂ ਬੈਟਰੀ ਲਿਆ, ਮੈਂ ਇਹਦੀ ਬੈਟਰੀ ਹੈ ਨਹੀਂ।
ਬਿਲਕੁਲ।
ਆਹ ਰੌਤਾ ਪਿੰਡ ਆ, ਉੱਥੋਂ ਨਸ਼ੇੜੀ ਨਾਲ ਮਗਰੋਂ ਗੱਡੀ ਮਾਰੀ, ਉਹ ਸੱਟਾਂ ਲੱਗੀ ਉਹਦੇ ਅੰਦਰ ਵੀ।
ਅੱਛਾ, ਕਹਿ ਸਕਦੇ ਮੰਨ ਸਕਦੇ ਆਪਾਂ 2023 ਦੇ ਵਿੱਚ ਹਾਲੇ ਜਦੋਂ ਪਾਣੀ ਆਇਆ ਸੀਗਾ ਸਤਲੁਜ ਦੇ ਵਿੱਚ, ਲੋਕਾਂ ਦੇ ਘਰਾਂ ਦੇ ਵਿੱਚ ਪਾਣੀ ਗਿਆ ਸੀ, ਉਹ ਹਾਲੇ ਕਿਤੇ ਨਾ ਕਿਤੇ ਮਾਰ ਪਈ ਸੀ, ਹਾਲੇ ਠੀਕ ਨਹੀਂ ਹੋਇਆ, ਹੁਣ ਫੇਰ ਕਿਤੇ ਨਾ ਕਿਤੇ।
ਦੇਖੋ ਜੀ, ਮੈਂ ਤੁਹਾਨੂੰ ਗੱਲ ਦੱਸਦਾ, ਦਰਿਆ ਦਾ ਪਾਣੀ ਕਿਸੇ ਦੇ ਘਰ 'ਚ ਨਹੀਂ ਵੜਿਆ, 88 'ਚ ਵੀ ਨਹੀਂ ਵੜਿਆ, ਸਿਰਫ ਬਾਰਿਸ਼ ਦਾ ਪਾਣੀ ਵੜਿਆ।
ਅੱਛਾ, ਬਾਰਿਸ਼ ਦਾ ਪਾਣੀ।
ਹਾਂਜੀ, ਬੰਨ ਵੀ ਨਹੀਂ ਟੁੱਟਿਆ, ਬੰਨ ਦੇ ਇੰਨਾ ਕੁ ਨੀਵਾਂ ਸੀਗਾ ਦਰਿਆ।
ਠੀਕ ਹੈ।
ਅਸੀਂ ਖੁਦ ਬੰਨ ਤੇ ਦਿਨ ਰਾਤ ਘੁੰਮਦੇ ਰਹੇ ਹਾਂ ਵੀ ਕਦੋਂ ਪਾਣੀ ਚੋ ਕੇ ਦਾ ਰੋੜ ਪੈ ਜਾਣੀ ਹੈ। ਕਈ ਸਾਡੇ ਮੋਢੇ ਤੇ ਹੁੰਦੇ ਸੀ ਜਦੋਂ ਮੈਂ ਠੀਕ ਸੀਗਾ, ਅਸੀਂ ਬੰਨ ਬੰਨ ਪੂਰੀ ਰਾਤ ਰੌਂਡ ਲਾਣਾ 4-4 5-5 ਬੰਦਿਆਂ ਨਾਲ, ਵੀ ਬੰਨ ਨਹੀਂ ਟੁੱਟਿਆ, ਜਿੰਨਾ ਸੀਗਾ ਪਾਣੀ ਸਾਰਾ ਬਾਰਿਸ਼ ਦਾ ਸੀਗਾ।
ਠੀਕ ਹੈ। ਠੀਕ ਹੈ। ਠੀਕ ਹੈ।
ਉਹ ਵੀ ਆ ਸਾਡੇ ਸੜਕ ਤੋਂ ਇੱਧਰ ਪਾਰ ਨਹੀਂ ਹੋਇਆ, ਜਿਹੜਾ ਪਾਣੀ ਇੱਧਰ ਇੱਧਰ ਖੜਾ ਰਿਹਾ, ਇੱਧਰ ਇੱਧਰ ਖੜਾ ਰਿਹਾ।
ਠੀਕ ਹੈ ਜੀ।
ਹਾਂਜੀ।
ਦੇਖੋ, ਸਸਰਾਲੀ ਪਿੰਡ ਦੇ ਵਿੱਚ ਮੈਂ ਮੌਜੂਦ ਆ, ਜਿਸ ਜਗ੍ਹਾ ਤੇ ਪਾਣੀ ਲਗਾਤਾਰ ਤੇਜ਼ ਚੱਲ ਰਿਹਾ, ਸਤਲੁਜ ਦਾ ਬਹਾਅ ਬਹੁਤ ਤੇਜ਼ ਹੈ। ਇੱਕ ਸਾਈਡ ਤੋਂ ਹਲਕਾ ਜਿਹਾ ਬੰਨ ਲਿਆ ਵੀ ਹੈ ਔਰ ਖੇਤ ਦੇ ਵਿੱਚ ਪਾਣੀ ਆਇਆ, ਸਿਰਫ ਇੱਕ ਖੇਤ ਦੇ ਵਿੱਚ ਪਾਣੀ ਆਇਆ ਕਿਉਂਕਿ ਉੱਥੇ ਜੋ ਕਿ ਢਲਾਨ ਬਹੁਤ ਸੀ। ਔਰ ਇਸ ਪਿੰਡ ਦੇ ਵਿੱਚ ਮੈਂ ਮੌਜੂਦ ਹਾਂ, ਇੱਥੇ ਤਮਾਮ ਘਰ ਨੇ, ਆ ਨਾਲ ਲੱਗਦੇ ਵੀ ਘਰ ਨੇ, ਇੱਧਰ ਵੀ ਘਰ ਨੇ। ਉਹ ਪਿੰਡ ਦੇ ਜੋ ਲੋਕ ਹੈ ਹਾਲਾਂਕਿ ਘਰ ਦੇ ਵਿੱਚ ਨੇ ਔਰ ਪਿੰਡ ਦੇ ਜੋ ਲੋਕ ਕਹਿ ਰਹੇ ਨੇ ਡਰਨ ਦੀ ਕੋਈ ਲੋੜ ਨਹੀਂ ਹੈ, ਹਜੇ ਅਜਿਹੀ ਕੋਈ ਸਥਿਤੀ ਨਹੀਂ ਹੈ ਕਿਉਂਕਿ ਘਰਾਂ ਦੇ ਵਿੱਚ ਪਾਣੀ ਨਹੀਂ ਆਇਆ। ਖਾਲੀ ਇੱਕ ਖੇਤ ਦੇ ਵਿੱਚ ਪਾਣੀ ਜ਼ਰੂਰ ਆ, ਬੰਨ ਜੋ ਲਗਾਇਆ ਜਾ ਰਿਹਾ, ਪਿੰਡ ਦੇ ਲੋਕ ਮਿਹਨਤ ਕਰ ਰਹੇ ਨੇ। ਫਿਲਹਾਲ ਪਾਣੀ ਦਾ ਬਹਾਵ ਸਿੱਧਾ ਹੀ ਜਾ ਰਿਹਾ, ਪਿੰਡ ਵੱਲ ਨੂੰ ਨਹੀਂ ਆ ਰਿਹਾ। ਫਿਲਹਾਲ ਅਫਵਾਹਾਂ ਤੋਂ ਬਚਣ ਦੀ ਲੋੜ ਹੈ। ਸਸਰਾਲੀ ਪਿੰਡ ਦੇ ਵਿੱਚ ਜਿਸ ਜਗ੍ਹਾ ਤੇ ਮੈਂ ਮੌਜੂਦ ਆ, ਅਜਿਹੀ ਕੋਈ ਸਥਿਤੀ ਨਹੀਂ ਹੈ। ਪਿੰਡ ਦੇ ਲੋਕ ਵੀ ਆਪਣੇ ਘਰਾਂ ਦੇ ਵਿੱਚ ਵੀ ਨੇ, ਪਾਣੀ ਵੀ ਜਿਹੜਾ ਨਹੀਂ ਆ ਰਿਹਾ। ਹਾਲਾਂਕਿ ਪ੍ਰਸ਼ਾਸਨ ਵੀ ਲੱਗਾ ਹੋਇਆ, ਬੰਨ ਜਿਹੜਾ ਉਹ ਲਗਾਤਾਰ ਬਣਾਇਆ ਜਾ ਰਿਹਾ। ਜਿਹੜਾ Rozana Spokesman ਨਾਲ ਕੈਮਰਾਮੈਨ ਸੰਦੀਪ ਦੇ ਨਾਲ ਮੈਂ ਪਵਨ ਸਿੱਧੂ, ਧੰਨਵਾਦ।